ਹੋਇਆ ਹੁਣ ਹੁਣ ਕੁਝ ਨਹੀਂ ਬਿਆਨ ਲੈ ਗਏ ਜੀ ਕਹਿੰਦੇ ਵੀ ਅਸੀਂ ਬਈ ਆਪ ਦਾ ਪਰਚਾ ਦੇ ਦਿੱਤਾ ਉਹਨਾਂ ਤੇ ਵੀ 295 ਏ ਲਾਤੀ ਆ ਜਿਵੇਂ ਮੇਰੀ ਪਤਨ ਨੂੰ ਜਿਹਨਾਂ ਨੇ ਕੋਈ ਨਹੀਂ ਕੀਤਾ ਤੇ ਵੀ ਲਾਈ ਮੈਂ ਲਾਉਣ ਨਹੀਂ ਦਿੱਤੀਗੀ ਤੇ ਮੈਨੂੰ ਮਾੜਾ ਚੰਗਾ ਬੋਲੇ ਸਿੱਖੜਾ ਕਹਿ ਕੇ ਬੋਲੇ ਤੇ ਜਿਹੜੇ ਨਾਲ ਬੰਦੇ ਸੀ ਉਹਨਾਂ ਨੂੰ ਫੜਿਆ ਜਾਵੇ ਸੇਰ ਤੱਕ ਜੇ ਫੜਿਆ ਜਾਊਗਾ ਤੇ ਮੈਂ ਬਹੁਤ ਧੰਨਵਾਦੀ ਹੋਵਾਂਗੇ ਇਹਨਾਂ ਦਾ ਨਹੀਂ ਤਾਂ ਵੀ ਗਾਂ ਅਸੀਂ ਕਾਰਵਾਈ ਅਸੀਂ ਜ਼ਰੂਰ ਕਰਾਂਗੇ ਤੇ ਜਿਹੜੇ ਨਾਲ ਦੋ ਮਲਾਇਮ ਸੀ ਮਲਾਇਮ ਸੀ ਉਹ ਸਸਪੈਂਡ ਹੋਣੇ ਚਾਹੀਦੇ ਉਹਨਾਂ ਨੇ ਪੋਲ ਖੜ ਕੇ ਘਟਾਇਆ ਮੈਨੂੰ ਜਿਹੜੇ ਉਹ ਆਪਦੀ ਸਕਿਉਰਿਟੀ ਵਾਸਤੇ ਲਈ ਕਰਦਾ ਤੇ ਦੂਜੀ ਵਾਸਤੇ ਜੇ ਸਕਿਉਰਿਟੀ ਨਾਲ ਆ ਪੰਜਾਬ ਪੁਲਿਸ ਦੇ ਨਾਲ ਮੈਂ ਨਹੀਂਗਾ ਆਪ ਵੀ ਸੇਫ ਹੈਗਾ ਤੇ ਉਹਨਾਂ ਨੂੰ ਕਿਉਂ ਦਿੱਤੀ ਹੋਈ ਆ ਜਿੰਨਾ ਹੀ ਦਿਮਾਗ ਹੈਗਾ ਮੱਚ ਵੀ ਬੰਦੇ ਨੂੰ ਕੁੱਟ ਰਹੇ ਆ ਤੇ ਉਹ ਉਹਨਾਂ ਨੂੰ ਕਿਉਂ ਸਕਿਉਰਿਟੀ ਦਿੱਤੀ ਹੋਈ ਆ ਵੀ ਨਾਲ ਉਹ ਜਿਹੜੇ ਮੁਲਾਜ਼ਮ ਉਹ ਸਸਪੈਂਡ ਹੋਣੇ ਚਾਹੀਦੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ ਤੇ ਸਵੇਰੇ ਦੇ ਸਵੇਰੇ 10 11 ਵਜੇ ਤੱਕ ਬੰਦੇ ਫੜੇ ਜਾਣ ਤੇ ਮੈਂ ਸਹਿਮਤ ਆਂ ਤੇ ਨਹੀਂ ਤਾਂ ਕਾਲ ਤੱਕ ਸਭ ਤੋਂ ਜੇਦਾਦੀ ਦਾ ਫੋਨ ਆਇਆ ਤੇ ਉਸ ਤੋਂ ਬਾਅਦ ਤੇ ਜਿਹੜੀ ਅਗਲੀ ਕਾਰਵਾਈ ਹੋਊਗੀ ਤਾਰਾ ਪਸੀਆ ਆਉ ਕਰਾਨੀ ਸਵੇਰ ਤੱਕ ਸਾਡੇ 10 ਵਜੇ ਤੱਕ ਬੰਦੇ ਫੜੇ ਜਾਣ ਸਾਰੇ ਯਾਨੀ ਉਹ ਜਿਹਨਾਂ ਨੇ ਮੈਨੂੰ ਕੁੱਟਿਆ ਉਹ ਇੱਥੇ ਆ ਕੇ ਦਾਖਲ ਹੋਗੇ ਹੁਣ ਮਲਾਜਮਾਂ ਦੇਖ ਕੇ ਭੱਜ ਗਏ ਆ ਜਦੋਂ ਵੀਡੀਓ ਯਾਰ ਲਉਗੀ ਇਹਨਾਂ ਦੀ ਵੀ ਕੁੱਟਦੇ ਨੇ ਇਕੱਲੇ ਇਕੱਲੇ ਨੂੰ ਕੁੱਟਿਆ ਮੈਨੂੰ ਸਰਦਾਰ ਵੇਖ ਕੇ ਇਕੱਲੇ ਨੂੰ ਕੁੱਟਿਆ ਤੇ ਹੁਣ ਸਾਹਬ ਆਏ ਆ ਕਹਿੰਦੇ ਵੀ ਅਸੀਂ ਪਰਚਾ ਕਰਤਾ ਤੇ 295A 295 295 ਸਰ ਹੋਇਆ ਇਹਨਾਂ ਦੇ ਬਿਆਨ ਦੇ ਮੁਤਾਬਿਕ ਜਿਹੜੀ ਐਫਆਈਆਰ ਲੌਂਚ ਕਰਦੀ ਹੈ ਜਿਹੜਾ 295A ਦਾ ਬੱਧਾ ਉਹ ਅਸੀਂ ਵਾਪਸੀ ਤੇ ਕਰਦਾਂਗੇ ਜਿਵੇਂ ਇਹਨਾਂ ਨੇ ਮੰਗੇ ਕਿ ਉਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਉਹਨਾਂ ਤੇ ਗਨਮੈਨ ਤੌਰ ਤੇ ਚੱਲਦੇ ਸੀ ਉਹਨਾਂ ਨੇ ਉਹ ਤਾਂ ਕਹਿ ਕੇ ਕਟਵਾਇਆ ਬਾਰੀਆਂ ਤੱਕ ਫੁੱਲ ਗਿਆ ਜੋ ਵੀ ਉਹਨਾਂ ਦਾ ਰੋਲ ਆਇਆ ਜ ਮਹਿਮਾਨਾ ਕਰ ਵੀ ਦਿੱਤੀ ਆ ਉਹਨਾਂ ਤੇ ਅੱਛਾ ਜੀ ਹਾਂਜੀ ਇਹ ਬਾਕੀ ਉਹਨਾਂ ਨੂੰ ਫੜਨ ਲਈ ਅਸੀਂ ਟੀਮਾਂ ਲਾਈਆਂ ਹੋਈਆਂ ਦੀ ਜਦੋਂ ਵੀ ਉਹ ਅੰਦਰਸ ਕਰਦੇ ਨੇ ਇੱਥੇ ਆਇਆ ਜੀ ਹੁਣ ਫੇਰ ਆਇਆ ਦੋ ਵਾਰੀ 기ੜੇ ਕੱਢ ਕੇ ਗਿਆ ਹਸਪੀਟਲ ਉਹ ਬੰਦਾ ਸਰ ਜੀ ਮੇਰੇ ਮੇਰੇ ਸਾਹਮਣੇ ਨਹੀਂ ਆਇਆ ਜੀ ਉਹ ਜੇ ਆਇਆ ਹੁੰਦਾ ਤਾਂ ਅਸੀਂ ਕਰ ਵੀ ਗਏ ਜਿਹੜੇ ਮੈਂ ਉਦੋਂ ਬਿਆਨ ਦਿੱਤੇ ਉਹਨਾਂ ਦੇ ਮੈਂ ਕਾਰਵਾਈ ਕਰਾਂਗੇ ਜੋ ਵੀ ਮੈਰਿਟ ਤੇ ਕੰਮ ਕਰਾਂਗੇ ਕੋਈ ਪ੍ਰੋਬਲਮ ਨਹੀਂ ਹੈ ਜੋ ਜੋ ਇਹਨਾਂ ਦੀ ਜੋ ਸਿਗੀਆਂ ਮੰਗਾਂ ਉਹ ਸਾਰੀਆਂ ਅਸੀਂ ਉਹ ਐਫਆਰ ਵੀ ਲੋਚ ਕਰਦੀ ਹੈ 295 ਇਹਦਾ ਵਾਅਦਾ ਅਸੀਂ ਵਾਪਸੀ ਤੇ ਕਰ ਦਾਂਗੇ ਤੇ ਬਾਕੀ ਉਹਨਾਂ ਨੂੰ ਫੜਨ ਵਾਸਤੇ ਅਸੀਂ ਟੀਮਾਂ ਲਗਾਈਆਂ ਨੇ ਜਲਦੀ ਜਲਦੀ ਗ੍ਰਿਫਤਾਰ ਕਰਕੇ ਇਹ ਹਾਂ ਜੀ ਬੰਦੇ ਕਿੰਨੇ ਕਿੰਨੇ ਰੈਕਸਟ ਕਰਨਾ ਹੈ ਅਸੀਂ ਉਹਨਾਂ ਦੇ ਰੋਪਾਂ ਬਦਲ ਕੇ ਇਹਨਾਂ ਦਾ ਕਹਿੰਦਾ ਮਤਲਬ ਕਿੰਨੇ ਰੈਕਸਟ ਆਰੀਆਂ ਨੂੰ ਤੁਸੀਂ ਦਾ ਟਾਈਮ ਦਿੱਤਾ ਜੀ ਇਹਨਾਂ ਨੇ ਆਖੇ ਜਲਦ ਤੋਂ ਜਲਦ ਕਰਾਂਗੇ ਜੀ ਮੈਂ ਤਾਂ ਕਹਿੰਦਾ ਉਸ ਤੋਂ ਪਹਿਲਾਂ ਹੀ ਕਰ ਲਈਏ ਜਲਦ ਤੋਂ ਜਲਦ ਜਦੋਂ ਵੀ ਹੋਇਆ ਸੀ ਚਲੋ ਜੀ ਤਾਂ ਤੱਕ ਜੇ ਹੋ ਗਏ ਬੰਦੇ ਅਰੈਸਟ ਠੀਕ ਆ ਨਹੀਂ ਤਾਂ 12 ਵਜੇ ਤੁਹਾਨੂੰ ਅਗਲੀ ਆਪਾਂ ਵੀ ਜਿਵੇਂ ਆਪਣੇ ਜਿਹੀ ਬੰਦੀ ਜਿਹੀ ਬੰਦੀ ਆ ਰਹੀਆਂ ਉਹ ਆਪਾਂ ਕਹਾਂਗੇ